ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰਭਜਨ ਮਾਨ ਦਾ ਇੱਕ ਬਹੁਤ ਮਸ਼ਹੂਰ ਧਾਰਮਿਕ ਗਾਣਾ ਬਹੁਤ ਚੱਲਿਆ ਸੀ। ਉਹਦੇ ਬੋਲ ਨੇ, ਘਰ ਨੂੰਹ ਨੇ ਸਾਂਭ ਲਿਆ, ਤੁਰ ਗਈ ਧੀ ਝਾੜ ਕੇ ਪੱਲੇ, ਪੋਤੇ ਨੇ ਜਨਮ ਲਿਆ, ਬਾਬਾ ਸਿਵਿਆਂ ਦੇ ਵੱਲ ਚੱਲੇ। ਮੈਂ ਗੱਲ ਕਰਨੀ ਹੈ ਜਗਜੀਤ ਸਿੰਘ ਡੱਲੇਵਾਲ। ਵੈਸੇ ਤਾਂ ਮੈਂ ਉਹਨਾਂ ਨੂੰ ਕਿਸਾਨ ਆਗੂ ਤੇ ਨਾਲ ਇਹਨਾਂ ਆਗੂਆਂ ਨੂੰ ਦਲਾਲ ਸ਼ਬਦ ਦੇ ਨਾਲ ਸੰਬੋਧਨ ਹੁੰਦਾ ਹੁੰਦਾ। ਕੇਂਦਰੀ ਮੰਤਰੀ ਸ਼ਿਵਰਾਜ ਚੌਹਾਨ ਦਾ ਇੱਕ ਬਿਆਨ ਆਇਆ। ਕੀ ਕਹਿੰਦੇ ਨੇ ਉਹ? ਕਹਿੰਦੇ ਡੱਲੇਵਾਲ ਸਾਹਿਬ ਦੀ ਲੋੜ ਹੈ ਪੰਜਾਬ ਨੂੰ, ਡੱਲੇਵਾਲ ਸਾਹਿਬ ਨੂੰ ਮਰਨ ਵਰਤ ਖਤਮ ਕਰ ਦੇਣਾ ਚਾਹੀਦਾ ਹੈ। ਤੇ ਖਬਰ ਇਹ ਵੀ ਹੈ ਕਿ ਡੱਲੇਵਾਲ ਸਾਹਿਬ ਹਸਪੀਟਲ ਚੋਂ ਆਪਣੇ ਘਰ ਪਹੁੰਚੇ ਨੇ। ਤੇ ਜਿਹੜਾ ਮੈਂ ਗਾਣਾ ਧਾਰਮਿਕ ਹਰਭਜਨ ਮਾਨ ਦਾ ਤੁਹਾਡੇ ਨਾਲ ਸ਼ੇਅਰ ਕੀਤਾ ਹੈ, ਉਹ ਤੋਂ ਜੇ ਤੁਸੀਂ ਅਰਥ ਕਰਨੇ ਹੋਣ ਤਾਂ ਇਹ ਹੋਣਗੇ ਕਿ ਡੱਲੇਵਾਲ ਸਾਹਿਬ ਇੱਕ ਵਾਰੀ ਇਹ ਕਹਿੰਦੇ ਸੀ ਕਿ ਮੇਰਾ ਮੰਜਾ ਸਿਵਿਆਂ ਦੇ ਵਿੱਚ ਹੈ, ਤੇ ਹਰਭਜਨ ਮਾਨ ਦਾ ਗਾਣਾ ਵੀ ਇਹ ਕਹਿੰਦਾ, ਪੋਤੇ ਨੇ ਜਨਮ ਲਿਆ, ਬਾਬਾ ਸਿਵਿਆਂ ਦੇ ਵੱਲ ਚੱਲੇ। ਪਰ ਇਹ ਤਾਂ ਉਲਟ ਹੋ ਗਿਆ। ਜਿਹੜਾ ਜਗਜੀਤ ਸਿੰਘ ਡੱਲੇਵਾਲ ਦਲਾਲ ਪੰਜਾਬ ਦੇ ਲੋਕਾਂ ਨੂੰ, ਕਿਸਾਨਾਂ ਨੂੰ ਬੇਵਕੂਫ ਬਣਾ ਰਿਹਾ ਸੀ, ਕਹਿੰਦਾ ਸੀ ਮੈਂ ਮਰ ਜਾਊਂਗਾ, ਮੈਂ ਸ਼ਹਾਦਤ ਦੇ ਦੂੰ ਪੰਜਾਬ ਦੀਆਂ ਨਸਲਾਂ ਫਸਲਾਂ ਵਾਸਤੇ ਤੇ ਮੈਂ ਸਮਝੌਤਾ ਨਹੀਂ ਕਰਾਂਗਾ। ਪਹਿਲੀ ਗੱਲ ਤਾਂ ਇਹ ਬਹੁਤ ਵੱਡਾ ਰਾਜ ਹੈ ਕਿ ਕੇਂਦਰੀ ਮੰਤਰੀ ਸ਼ਿਵਰਾਜ ਚੌਹਾਨ ਦਾ ਬਿਆਨ ਆਵੇ ਕਿ ਡੱਲੇਵਾਲ ਸਾਹਿਬ ਮਰਨ ਵਰਤ ਖਤਮ ਕਰ ਦਿਓ। ਮਤਲਬ ਇਹ ਕਹਿ ਲਈਏ ਕਿ ਸਾਹੇ ਚਿੱਠੀ ਆਉਂਦੀ ਹੈ। ਸੋਹਿਲਾ ਸਾਹਿਬ ਦੇ ਵਿੱਚ ਕਿਹਾ ਜਾਂਦਾ ਹੈ, ਘਰ ਘਰ ਇਹੋ ਪਹੁੰਚਾ ਸੱਦੜੇ ਨਿਤ ਪਵਾਨਾ। ਇੱਥੇ ਮਰਨ ਦੀ ਗੱਲ ਸਾਹੇ ਚਿੱਠੀ ਤੋਂ ਭਾਵ ਤੇ ਇੱਕ ਵਿਆਹ ਦੀ ਚਿੱਠੀ ਤੋਂ ਭਾਵ। ਹੁਣ ਇਹ ਸਾਹੇ ਚਿੱਠੀ ਜੈ ਪਹੁੰਚਾ ਕਿੱਥੋਂ ਆਇਆ? ਸੈਂਟਰ ਸਰਕਾਰ ਤੋਂ ਆਇਆ। ਸ਼ਿਵਰਾਜ ਚੌਹਾਨ ਕੇਂਦਰੀ ਮੰਤਰੀ ਨੇ, ਖੇਤੀਬਾੜੀ ਮੰਤਰੀ ਨੇ, ਤੇ ਉਹਨਾਂ ਦੇ ਕਹਿਣ ਤੇ ਮਰਨ ਵਰਤ ਖਤਮ ਹੋਇਆ। ਤੇ ਹੁਣ ਜੇ ਦਲਾਲ ਨਾ ਕਹੀਏ ਇਹਨਾਂ ਨੂੰ, ਹੋਰ ਕੀ ਕਹੀਏ ਦੱਸੋ ਤੁਸੀਂ? ਆਪਣੇ ਘਰ ਆ ਗਏ। ਹੁਣ ਕਹਿੰਦੇ ਮੀਟਿੰਗ ਸੱਦਾਂਗੇ ਵੀ ਕਿੱਦਾਂ ਸੈਂਟਰ ਸਰਕਾਰ ਦੇ ਨਾਲ, ਪੰਜਾਬ ਸਰਕਾਰ ਦੇ ਨਾਲ ਦੁਬਾਰਾ ਟੱਕਰ ਲਈ ਜਾਵੇ। ਟੱਕਰਾਂ ਲੈਂਦੇ ਰਹੋ ਤੇ ਪੰਜਾਬ ਨੂੰ ਕਰ ਦਿਓ ਬਰਬਾਦ।
ਮੈਂ ਇੱਥੇ ਵੀ ਬੇਨਤੀ ਕਰਨੀ ਹੈ, ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣਿਓ। ਜਿਹੜੇ ਸੁੰਨੇ ਡੰਗਰ ਹੁੰਦੇ ਨੇ ਨਾ, ਸੁੰਨੇ ਡੰਗਰ, ਜਿਨ੍ਹਾਂ ਦਾ ਕੋਈ ਵਾਰਸ ਨਹੀਂ ਹੁੰਦਾ, ਜਿਵੇਂ ਜ਼ਿਆਦਾ ਗਾਵਾਂ ਵਗੈਰਾ, ਅਮਰੀਕਨ ਢੱਠੇ ਵਗੈਰਾ, ਇਹ ਜਿਹੜੇ ਨਿਆਈਆਂ ਵਾਲੇ ਖੇਤ ਹੁੰਦੇ, ਨਿਆਈਆਂ ਵਾਲੇ ਪਿੰਡ ਦੇ ਨੇੜੇ ਜਿਹੜੇ ਖੇਤ ਹੁੰਦੇ ਆ, ਉਹਨਾਂ ਵਿੱਚ ਦਿਨੇ ਚਰਨਗੇ, ਡੰਡੇ ਡੁੰਡੇ ਪੈਂਦੇ ਨੇ, ਜਦੋਂ ਕਿਸਾਨ ਕੁੱਟ ਕੇ ਬਾਹਰ ਕੱਢਦੇ ਨੇ, ਫਿਰ ਰਾਤ ਨੂੰ ਕੰਧਾਂ ਦੇ ਨਾਲ ਖਹਿੰਦੇ ਨੇ। ਤੇ ਉਹ ਹਾਲ ਇਹਨਾਂ ਕਿਸਾਨ ਆਗੂਆਂ ਦਾ ਹੈ। ਲੋਕਾਂ ਨੂੰ ਬੇਵਕੂਫ ਬਣਾਉਣਾ ਹੈ। ਇੱਕ ਪਾਸੇ ਬਿਆਨਬਾਜ਼ੀ ਕਰਨੀ ਕਿ ਸਰਕਾਰ ਨਾਲ ਸਾਡੀ ਟੱਕਰ ਹੈ ਤੇ ਦੂਜੇ ਪਾਸੇ ਉਸ ਸਰਕਾਰ ਦੇ ਕਹਿਣ ਤੇ ਮਰਨ ਵਰਤ ਤੋੜਨਾ, ਸਮਝੌਤੇ ਕਰਨੇ, ਇਹ ਇਹਨਾਂ ਦਲਾਲ ਆਗੂ ਕਿਸਾਨਾਂ ਦੇ ਹਿੱਸੇ ਆਇਆ, ਜਾਣੀ ਕਿ ਜਿਹੜੇ ਕਿਸਾਨ ਆਗੂ ਨੇ ਉਹਨਾਂ ਦੇ ਹਿੱਸੇ ਆਇਆ। ਮਾਫ ਕਰਨਾ, ਮੈਂ ਬਹੁਤ ਵਾਰ ਕਲੀਅਰ ਕੀਤਾ ਹੈ, ਕਿਸਾਨ ਦੇ ਨਾਲ, ਮਜ਼ਦੂਰ ਦੇ ਨਾਲ, ਹਰ ਵਰਗ ਦੇ ਨਾਲ ਹਮਦਰਦੀ ਰੱਖਦਾ ਮੈਂ, ਪਰ ਜਿਹੜੇ ਕਿਸਾਨ ਆਗੂ ਦਲਾਲ ਡੱਲੇਵਾਲ ਵਰਗੇ ਪੰਜਾਬ ਦੀ ਕਿਸਾਨੀ ਨੂੰ ਵੇਚ ਕੇ ਖਾ ਗਏ, ਸੌਦਾ ਕਰ ਗਏ, ਇਹਨਾਂ ਨੂੰ ਨੱਥ ਪਾਉਣੀ ਜ਼ਰੂਰੀ ਹੈ। ਹੁਣ ਜਿਹੜੇ ਮੈਂ ਗਾਣੇ ਦੇ ਬੋਲ ਹਰਭਜਨ ਮਾਨ ਦੇ ਤੁਹਾਡੇ ਨਾਲ ਸਾਂਝੇ ਕੀਤੇ ਆ, ਕਿਤੇ ਨਾ ਕਿਤੇ ਇਹਦੇ ਅਰਥ ਕਰਕੇ ਦੇਖੋ। ਸੋਹਲਾ ਸਾਹਿਬ ਦੇ ਵਿੱਚੋਂ ਵੀ ਮੈਂ ਘਰ ਘਰ ਇਹੋ ਪਹੁੰਚਾ ਸਦੜੇ ਨਿਤ ਪਵਨ ਜਾਂ ਸਾਹੇ ਚਿੱਠੀ ਦਾ ਜ਼ਿਕਰ ਕਰ ਦਿੱਤਾ। ਤੇ ਇਹ ਲੋਕਾਂ ਦੇ ਕੋਲ ਡਾਇਲੌਗ ਮਾਰੇ ਸੀ ਇਹਨਾਂ ਕਿਸਾਨ ਆਗੂਆਂ ਨੇ, ਅਸੀਂ ਮਰ ਜਾਂਗੇ, ਅਸੀਂ ਵਾਪਸ ਨਹੀਂ ਆਵਾਂਗੇ। ਤੇ ਹੁਣ ਮੈਂ ਕਿਉਂ ਗੱਲ ਕੀਤੀ ਇਹ ਗਾਣੇ ਦੇ ਵਿੱਚ? ਕਿਉਂਕਿ ਇਹਨੇ ਡੱਲੇਵਾਲ ਨੇ ਜਦੋਂ ਮਰਨ ਵਰਤ ਰੱਖਿਆ ਸੀ ਨਾ ਖਨੌਰੀ ਬਾਰਡਰ ਤੇ, ਆਪਣੇ ਪੋਤੇ ਨੂੰ ਵੀ ਆਪਣੇ ਕੋਲ ਬਹਾ ਕੇ ਮੀਡੀਆ ਰਾਹੀਂ ਵਾਇਰਲ ਕੀਤਾ। ਪਰਿਵਾਰ, ਮੁੰਡਾ ਵੀ ਧਾਹਾਂ ਮਾਰਦਾ ਸੀ, ਰਿਸ਼ਤੇਦਾਰ ਵੀ ਧਾਹਾਂ ਮਾਰਦੇ ਸੀ ਕਿ ਪੰਜਾਬ ਦਾ ਕਿਸਾਨੀ ਦਾ ਜਰਨੈਲ ਹੈ ਡੱਲੇਵਾਲ। ਜਿਹੜੇ ਜਰਨੈਲ ਸਿੱਖ ਕੌਮ ਦੇ ਵਿੱਚ ਲੜੇ ਨੇ ਨਾ, ਉਹ ਵਾਪਸ ਨਹੀਂ ਆਏ, ਉਹਨਾਂ ਦੀ ਸ਼ਹਾਦਤ ਹੋਈ ਹੈ, ਕੌਮ ਲਈ ਕੁਰਬਾਨ ਹੋਏ ਨੇ। ਤੇ ਡੱਲੇਵਾਲ ਵਰਗੇ ਜਿਹੜੇ ਪੰਜਾਬ ਦੇ ਲੋਕਾਂ ਨੂੰ ਬੇਵਕੂਫ ਬਣਾ ਰਹੇ ਨੇ। ਹੁਣ ਜਾਣੀ ਕਿ ਇਹ ਕਹਿ ਲਓ ਵੀ ਜੇ ਸਾਫ਼ ਸ਼ਬਦਾਂ ਵਿੱਚ ਪੁੱਛਣਾ ਹੋਵੇ, ਡੱਲੇਵਾਲ ਦਾ ਜਿਹੜਾ ਮੰਜਾ ਸੀ ਨਾ, ਉਹ ਸਿਵਿਆਂ ਤੋਂ ਵਾਪਸ ਘਰ ਆ ਗਿਆ। ਜਾਣੀ ਕਿ ਮੌਤ ਤੋਂ ਹਰੇਕ ਬੰਦਾ ਡਰਦਾ ਹੈ। ਇਹ ਜਿਹੜੀ ਡਰਾਮੇਬਾਜ਼ੀ ਸੀ ਨਾ, ਇਹ ਪੰਜਾਬ ਦੇ ਲੋਕਾਂ ਨੂੰ, ਖਾਸ ਕਰਕੇ ਕਿਸਾਨਾਂ ਨੂੰ ਬੇਵਕੂਫ ਬਣਾਉਣ ਵਾਸਤੇ ਸੀ। ਮਰਨ ਵਰਤ ਰੱਖਿਆ ਕਿਹਦੇ ਕਹਿਣ ਤੇ ਸੀ ਤੇ ਤੋੜਿਆ ਕਿਹਦੇ ਕਹਿਣ ਤੇ ਹੈ, ਇਹ ਸ਼ਰੇਆਮ ਪਤਾ ਲੱਗ ਗਿਆ। ਸ਼ਿਵਰਾਜ ਚੌਹਾਨ ਜਿਹੜੇ ਕੇਂਦਰੀ ਮੰਤਰੀ ਨੇ, ਖੇਤੀਬਾੜੀ ਮੰਤਰੀ ਨੇ ਸੈਂਟਰ ਸਰਕਾਰ ਦੇ, ਉਹਨਾਂ ਦਾ ਬਿਆਨ ਹੈ ਇਹ ਕਿ ਤੋੜ ਦਿਓ ਮਰਨ ਵਰਤ ਡੱਲੇਵਾਲ ਸਾਹਿਬ, ਤੁਹਾਡੀ ਲੋੜ ਹੈ ਪੰਜਾਬ ਨੂੰ। ਕੋਈ ਲੋੜ ਨਹੀਂ ਪੰਜਾਬ ਨੂੰ। ਕਿਸੇ ਸਰਕਾਰ ਨੂੰ, ਕਿਸੇ ਪਾਰਟੀ ਨੂੰ ਇਹਨਾਂ ਦਲਾਲਾਂ ਦੀ ਲੋੜ ਹੋ ਸਕਦੀ ਹੈ, ਪੰਜਾਬ ਦੇ ਲੋਕਾਂ ਨੂੰ ਇਹਨਾਂ ਦਲਾਲਾਂ ਦੀ ਕੋਈ ਲੋੜ ਨਹੀਂ। ਇਹ ਸੌਦੇਬਾਜ਼ ਨੇ। ਇਹ ਜਿਹੜੇ ਮੈਂ ਬੋਲ ਅੱਜ ਬੋਲੇ ਨੇ ਨਾ, ਡੱਲੇਵਾਲ ਦਾ ਮੰਜਾ ਸਿਵਿਆਂ ਤੋਂ ਆ ਗਿਆ ਵਾਪਸ। ਆ ਜਿਹੜੇ ਫੁਕਰੀਆਂ ਮਾਰਦੇ, ਨਾਟਕ ਨੂਟਕ ਕਰਦੇ ਆ ਕਿ ਮੈਂ ਮਰ ਗਿਆ ਸੀ, ਧਰਮਰਾਜ ਦੇ ਕੋਲੋਂ ਵਾਪਸ ਆ ਗਿਆ ਤੇ ਗਲਤ ਤਰੀਕੇ ਨਾਲ ਲਿਜਾਣਾ ਕਿਸੇ ਨੂੰ ਹੋਰ ਸੀ, ਮੇਰਾ ਨਾਂ ਗਲਤ ਸੀ, ਮੈਂ ਪਹਿਲਾਂ ਮਰ ਗਿਆ, ਧਰਮਰਾਜ ਦੇ ਬੰਦੇ ਜਦੋਂ ਧਰਮਰਾਜ ਕੋਲ ਲੈ ਕੇ ਗਏ ਤੇ ਉਹ ਕਹਿੰਦੇ ਤਾਂ ਹੋਰ ਬੰਦਾ ਆ ਗਿਆ, ਗਲਤੀ ਨਾਲ ਨਾਂ ਹੋਰ ਲਿਆ ਗਿਆ ਤੇ ਫਿਰ ਮੈਂ ਜਿਉਂਦਾ ਹੋ ਗਿਆ। ਇਹ ਉਹ ਲੋਕ ਨੇ ਜਿਹੜਾ ਮੀਡੀਆ ਰਾਹੀਂ ਅਫਵਾਹਾਂ ਉੱਡਦੀਆਂ ਨੇ ਨਾ ਕਿ ਮੈਂ ਤਾਂ ਮਰ ਗਿਆ ਸੀ, ਧਰਮਰਾਜ ਨੇ ਵਾਪਸ ਭੇਜਤਾ, ਮੇਰੀ ਥਾਂ ਤੇ ਕਿਸੇ ਨੇ ਹੋਰ ਮਰਨਾ ਸੀ, ਮੈਂ ਗਲਤ ਮਰ ਗਿਆ। ਜਿਹੜੀਆਂ ਇਹ ਗੱਲਾਂ ਬਾਤਾਂ ਨੇ ਨਾ, ਇਹ ਕਿਸਾਨ ਆਗੂ ਡੱਲੇਵਾਲ ਵਰਗਿਆਂ ਤੇ ਕਹਿ ਲਈਏ ਢੁਕਦੀਆਂ ਨੇ। ਕੀ ਕਹਿੰਦਾ ਸੀ? ਕਹਿੰਦਾ ਮਰ ਜੂੰਗਾ, ਅੰਨ ਦਾ ਦਾਣਾ ਮੂੰਹ 'ਚ ਨਹੀਂ ਪਾਉਣਾ, ਸ਼ਹਾਦਤ ਹੋਊ ਮੇਰੀ, ਮੋਰਚਾ ਫਤਿਹ ਕਰਾਂਗੇ। ਕਰਤਾ ਮੋਰਚਾ ਫਤਿਹ, ਪਵਾਤੀ ਖੇਹ। ਜਾਣੀ ਕਿ ਇਹ ਲੋਕ ਨੇ ਜਿਹੜੇ ਕਿਸਾਨਾਂ ਨੂੰ ਗੁੰਮਰਾਹ ਕਰਕੇ, ਮਜ਼ਦੂਰਾਂ ਨੂੰ ਗੁੰਮਰਾਹ ਕਰਕੇ ਪੰਜਾਬ ਦਾ ਬੇੜਾ ਗਰਕ ਕਰ ਰਹੇ ਨੇ। ਇਹ ਬੇਨਤੀ ਪ੍ਰਵਾਨ ਕਰਿਓ, ਇਹਨਾਂ ਦਲਾਲਾਂ ਤੋਂ ਬਚੋ। ਪੰਜਾਬ ਗੁਰਾਂ ਦੇ ਨਾਂ ਤੇ ਵਸਦਾ ਹੈ। ਪੰਜਾਬ ਦੇ ਵਿੱਚ ਵਧੀਆ ਫਸਲਾਂ ਨੇ, ਵਧੀਆ ਸਾਡੀ ਨੌਜਵਾਨੀ ਹੈ। ਜਿਹੜੇ ਰੌਲਾ ਪਾਉਂਦੇ ਨੇ, ਉਹ ਪਾਉਂਦੇ ਰਹਿਣਗੇ, ਕਿਉਂਕਿ ਇਹਨਾਂ ਲੋਕਾਂ ਨੇ ਦਲਾਲੀ ਲੈਣੀ ਹੁੰਦੀ ਹੈ, ਸੌਦੇ ਕਰਨੇ ਹੁੰਦੇ ਨੇ। ਪਰ ਬਚੋ ਇਹਨਾਂ ਦਲਾਲਾਂ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।